Audio Jungle.
ਹੋ ਗਿਆ। ਉਹ ਭਾਈ ਸਰੀਏ ਦਾ ਟਰੱਕ ਹੈ ਨਾ।
नाम है आपका?
S S P Singh.
Sir, क्या बात हुई, कैसे पता लगा है?
ये हमारे को तो बाद में पता चला है कि ये ट्रक ने अ, ये हमारी फौजी गाड़ी को मार दिया है और पीछे से मारा है और आगे इस साइड में निकल गई है। तो चोट ये अपना कैंट कैंट से ही आए हैं, लोकल ही है, यहाँ ड्यूटी के लिए थे ये।
कहाँ से जा रहे थे ट्रक आपके? जी।
आए ठीक।
तो कितने जने थे इससे ट्रक में आपकी फौजी जो है?
पाँच पांच जाने थे।
तो पांचों ठीक है?
हाँ, अभी तक तो ठीक ही है, अभी पता हम बता नहीं सकते जी कुछ भी अभी हम इसके लिए तो।
ਕੀ ਮਾਮਲਾ ਕੀ ਐਕਸੀਡੈਂਟ?
ਅੱਜ ਸਵੇਰ ਸੱਤ ਕੁ ਵਜੇ ਸਾਨੂੰ ਕੰਟਰੋਲ ਤੋਂ ਮੈਸੇਜ ਆਇਆ ਕਿ ਆਰਮੀ ਦੀ ਗੱਡੀ ਦਾ ਜਿਹੜਾ ਵਾ ਲੰਮਾ ਪਿੰਡ ਚੌਂਕ ਔਰ ਇਹਦੇ ਸੁੱਚੀ ਪਿੰਡ ਦੇ ਦਰਮਿਆਨ ਦੇ ਕਰਕੇ ਐਕਸੀਡੈਂਟ ਹੋਇਆ, ਔਰ ਜਿਸ ਤੇ ਅਸੀਂ ਇਮੀਡੀਏਟਲੀ ਸਾਡਾ ਡਿਊਟੀ ਅਫਸਰ ਵੀ ਪਹੁੰਚ ਗਿਆ ਔਰ ਸੜਕ ਸੁਰੱਖਿਆ ਫੋਰਸ ਵੀ ਪਹੁੰਚ ਗਈ, ਮੈਂ ਵੀ ਆਪ ਮੌਕੇ ਤੇ ਆ ਗਿਆ। ਔਰ ਜਦੋਂ ਇੱਥੇ ਦੇਖਿਆ ਤਾਂ ਇੱਕ ਆਰਮੀ ਦੀ ਗੱਡੀ ਜਿਹੜੀ ਪੀਏਪੀ ਚੌਂਕ ਵੱਲੋਂ ਪਠਾਨਕੋਟ ਚੌਂਕ ਵੱਲ ਨੂੰ ਜਾ ਰਹੀ ਸੀ ਔਰ ਉਹਦੇ ਵਿੱਚ ਪੰਜ ਜਿਹੜੇ ਆਰਮੀ ਦੇ ਜਵਾਨ ਸਵਾਰ ਸੀਗੇ, ਔਰ ਉਹਨੂੰ ਪਿੱਛੋਂ ਇੱਕ ਸੋਲਾਂ ਟਾਇਰੀ ਟਰੱਕ ਸੀਗਾ ਜੋ ਲੋਡ ਆ, ਜੇ ਫਿਲਹਾਲ ਪਤਾ ਨਹੀਂ ਲੱਗ ਸਕਿਆ ਇਹਦੇ ਵਿੱਚ ਕਿ ਕੀ ਲੱਦਿਆ ਹੋਇਆ, ਔਰ ਇਹਨੇ ਪਿੱਛੋਂ ਉਹਨੂੰ ਹਿੱਟ ਕੀਤਾ ਔਰ ਉਸ ਪਾਸੇ ਇਹਨੂੰ ਧੱਕਾ ਲ- ਧੱਕ ਕੇ ਗੱਡੀ ਨੂੰ ਇਧਰਲੇ ਰੋਡ ਦੇ ਉੱਤੇ ਦੋਨੋਂ ਗੱਡੀਆਂ ਆ ਗਈਆਂ। ਔਰ ਜਿਹੜੀ ਆਰਮੀ ਦੀ ਗੱਡੀ ਹੈ ਇਹ ਪਲਟੀਆਂ ਖਾ ਕੇ ਜ- ਇਸ ਪਾਸੇ ਇਹ ਕਾਫੀ ਇਹਦੇ ਵਿੱਚ ਜਿਹੜੇ ਜਵਾਨ ਸੀਗੇ ਉਹ ਇੰਜਰਡ ਨੇ, ਵੈਸੇ ਉੱਦਾਂ ਠੀਕ ਨੇ, ਔਰ ਸਾਰਿਆਂ ਨੂੰ ਜਿਹੜਾ ਵਾ ਪੰਜ ਜਵਾਨਾਂ ਨੂੰ ਦਾਖਲ ਕਰਵਾ ਦਿੱਤਾ ਗਿਆ।
ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ, ਜਾਨੀ ਨੁਕਸਾਨ ਨਹੀਂ ਕੋਈ ਹੋਇਆ, ਬੰਦੇ ਇੰਜਰਡ ਹੈਗੇ ਨੇ ਵਿੱਚ ਦੋ ਕੁ ਜ਼ਿਆਦਾ ਸੀਰੀਅਸ ਨੇ, ਬਟ ਫਿਲਹਾਲ ਠੀਕ ਨੇ।
ਟਰੱਕ ਵਾਲੇ ਦੀ ਇਹ, ਸਰ, ਟਰੱਕ ਅਹ, ਗਲਤੀ ਕਿਹਦੀ ਮੰਨੀ ਜਾਂਦੀ ਹੈ?
ਗਲਤੀ ਤਾਂ ਦੇਖੋ ਜੀ ਸ਼ਰੇਆਮ ਹੀ ਟਰੱਕ ਵਾਲੇ ਦੀ ਹੈ, ਜਿਹਨੇ ਪਿੱਛੋਂ ਗੱਡੀ ਨੂੰ ਹਿੱਟ ਕਰਕੇ ਤੇ ਇੰਨੀ ਜ਼ਬਰਦਸਤ ਦੂਰ ਤੱਕ ਘੜੀਸਦਾ ਲੈ ਆਇਆ ਗੱਡੀ ਨੂੰ।
ਟਰੱਕ ਵੀ ਪੀਏਪੀ ਵੱਲੋਂ ਆ ਰਿਹਾ ਸੀ?
ਟਰੱਕ ਵੀ ਪਿੱਛੋਂ ਆ ਰਿਹਾ ਸੀਗਾ ਔਰ ਜ਼ਿਆਦਾ ਸਪੀਡ ਦੇ ਓਵਰ ਸਪੀਡ ਦੇ ਵਿੱਚ ਸੀਗਾ ਤੇ ਉਹ- ਉਹਨੇ ਉਹਨੂੰ ਪਿੱਛੋਂ ਹਿੱਟ ਕਰ ਦਿੱਤਾ ਜੀ।
ਜਾਨੀ ਨੁਕਸਾਨ ਤਾਂ ਨਹੀਂ ਹੋਇਆ ਕੋਈ?
ਨਹੀਂ, ਜਾਨੀ ਨੁਕਸਾਨ ਤੋਂ ਬਚਾਅ ਹੈ।